ਦੀ ਉਸ ਵੇਲੇ ਜੰਝ ਚੜ੍ਹਨੀ ਸੀ ਤੇ ਜਦੋਂ ਬਾਬਾ ਜੀ ਦਾ ਐਸਾ ਕੌਤਕ ਵਰਤਿਆ, ਉਹਨਾਂ ਨੂੰ ਇਹ ਜਿਹੜਾ ਗਿਆਨ ਹੋ ਗਿਆ ਕਿ ਸਾਡੇ ਮਹਾਂਪੁਰਖ ਇਸ ਵੇਲੇ ਕਿਸੇ ਸਖਤ ਸਮੇਂ ਦੇ ਵਿੱਚ ਵਰਤ ਰਹੇ ਹਨ, ਤੇ ਉਸ ਵੇਲੇ ਉਹਨਾਂ ਆਪਣਾ ਘੋੜਾ ਭਜਾਇਆ, ਵਿੱਚੇ ਰਸਮ ਰਿਵਾਜ ਵਿਆਹ ਦਾ ਛੱਡ ਕੇ ਇਸ ਧਰਤੀ ਤੇ ਲੱਭਦੇ ਲੱਭਦੇ ਤੇ ਪਹੁੰਚ ਚੁੱਕੇ ਹਨ। ਉਸ ਵੇਲੇ ਜੰਗ ਦੀ ਤਿਆਰੀ ਹੋ ਚੁੱਕੀ ਸੀ। ਬਾਬਾ ਜੇਠਾ ਜੀ, ਰਾਏ ਜੋਧ ਵਰਗੇ ਹੋਰ ਅਨੇਕਾਂ ਸੂਰਮੇ ਇਸ ਧਰਤੀ ਤੇ ਹਨ ਤੇ ਆਪ ਸਾਰੇ ਇਤਿਹਾਸ ਨੂੰ ਸਾਡੇ ਨੂੰ ਬਹੁਤਾ ਜਾਣਦੇ ਹੋ। ਤਾਂ ਉਸ ਵੇਲੇ ਗੁਰੂ ਕੀ ਸਾਧ ਸੰਗਤ, ਇਸ ਤੋਂ ਪਹਿਲਾਂ ਕਹਿਣ ਦਾ ਭਾਵ ਕਿ ਬਾਬਾ ਡੋਗਰ ਮਹਾਂਬਲੀ ਜੀ ਜਦੋਂ ਉਸ ਸਥਾਨ ਤੇ ਆਏ ਮਹਾਂਪੁਰਖਾਂ ਦੇ ਕੋਲ, ਛੇਵੇਂ ਪਾਤਸ਼ਾਹ ਨੇ ਉਸ ਵੇਲੇ ਇਹਨਾਂ ਨੂੰ ਆਪਣੇ ਕੋਲੋਂ ਇਹ ਨਾਲੇ ਤੇ ਸ਼ਸਤਰ ਬਖਸ਼ੇ, ਸ਼ਸਤਰਾਂ ਨੂੰ ਚਲਾਉਣ ਦੀ ਵਿਧੀ ਦੱਸੀ ਤੇ ਨਾਲ ਉਹਨਾਂ ਕਿਹਾ ਕਿ ਅਸੀਂ ਇਸ ਕਰਕੇ ਆਪ ਜੀ ਦੇ ਕੋਲ ਮਹਾਂਪੁਰਖੋ ਆਏ ਹਾਂ ਕਿ ਤੁਹਾਡੇ ਤੋਂ ਬਿਨਾਂ ਇਹ ਕੋਈ ਪਰਉਪਕਾਰ ਨਹੀਂ ਕਰ ਸਕਦਾ। ਗੁਰੂ ਅਮਰਦਾਸ ਜੀ ਦਾ ਇਹ ਜਿਹੜਾ ਵੱਡਾ ਤੀਰਥ ਹੈ, ਗੋਬਿੰਦਪੁਰੀ ਹੈ, ਇਹਦੇ ਲਾਗੇ ਏਡਾ ਜ਼ੁਲਮ ਹੋ ਰਿਹਾ ਹੈ, ਤੁਸੀਂ ਰੋਕਣਾ ਹੈ। ਭਾਵੇਂ ਪ੍ਰੇਮ ਦੇ ਨਾਲ ਰੋਕੋ, ਭਾਵੇਂ ਸਖਤੀ ਕਰਨੀ ਪਵੇ, ਪਰ ਇੱਥੋਂ ਜ਼ੁਲਮ ਨਹੀਂ ਹੋਣਾ ਚਾਹੀਦਾ। ਉਸ ਵੇਲੇ ਗੁਰੂ ਕੀ ਸਾਧ ਸੰਗਤ ਅੱਜ ਵੀ ਉਹ ਜ਼ਮੀਨ ਜਿਹੜੀ ਹੈ ਅੱਸੀ ਵਿਘੇ ਬਾਬਾ ਸੇਲਬਰਾਹ ਜੀ ਦੇ ਨਾਂ ਤੇ ਬੋਲ ਰਹੀ, ਉਚਾਰਨ ਕਰੋ ਸ੍ਰੀ ਵਾਹਿਗੁਰੂ। ਉੱਥੋਂ ਕਾਗਜ਼ਾਂ ਤੋਂ ਪਤਾ ਲੱਗਾ ਹੈ। ਕੁਝ ਹੋਰ ਸੰਗਤਾਂ ਨੇ ਵੀ ਦਾਨ ਕੀਤੀ। ਬਾਅਦ ਵਿੱਚ ਜਿਹੜੇ ਤਰਨਾ ਦਲ ਵਾਲੇ ਨਿਹੰਗ ਸਿੰਘ ਹਨ, ਉੱਥੇ ਪੜਾਅ ਲਾਉਣ ਲੱਗੇ। ਹੁਣ ਉੱਥੇ ਹੋਰ ਵੀ ਕਈ ਕੁਝ ਬਣਿਆ, ਕਿਤੇ ਮੰਦਿਰ ਬਣਾ ਦਿੱਤਾ, ਕੋਈ ਕਿਸੇ ਤਰ੍ਹਾਂ ਰਚਨਾ ਹੋਈ, ਪਰ ਅਸਲ ਕਾਗਜ਼ਾਂ ਦੇ ਵਿੱਚ ਉਹ ਜ਼ਮੀਨ ਬਾਬਾ ਜੀ ਦੇ ਨਾਮ ਬੋਲ ਰਹੀ ਹੈ। ਮਹਾਂਪੁਰਖਾਂ ਦੇ ਇਹ ਨਾਲ ਮਿਲਾਪ ਹੋਣ ਕਰਕੇ ਸਾਰੀ ਜਾਣਕਾਰੀ ਮਿਲੀ ਹੈ। ਸੋ ਉਸ ਵੇਲੇ ਉੱਥੇ ਬਾਬਾ ਜੀ ਨੇ ਜਾ ਕੇ ਉਹਨਾਂ ਨੂੰ ਕਹਿਣਾ ਕੀਤਾ, ਬਾਬਾ ਡੋਗਰ ਮਹਾਂਬਲੀ ਸਮੇਤ ਕੇ ਭਾਈ ਹੁਣ ਇਹ ਕੰਮ ਤੁਹਾਨੂੰ ਅੱਗੇ ਨਹੀਂ ਹੋਣ ਦੇਣਾ, ਜਿਹੜਾ ਪਾਪ ਦਾ ਗਵਾਂ ਹਲਾਲ ਕਰਨ ਦਾ ਬੰਦ ਕਰੋ। ਅੱਗੋਂ ਬਹੁਤ ਉਲਟ ਸ਼ਬਦ ਬੋਲੇ ਤੇ ਮਹਾਂਪੁਰਖਾਂ ਬੜਾ ਸਮਝਾਉਣ ਦਾ ਯਤਨ ਕੀਤਾ, ਪਰ ਜਦੋਂ ਨਾ ਮੰਨੇ ਫਿਰ ਇੱਥੇ ਇਹਨਾਂ ਦਾ ਟਾਕਰਾ ਹੋ ਗਿਆ। ਉਸ ਵੇਲੇ ਗੁਰੂ ਕੀ ਸਾਧ ਸੰਗਤ ਜਿੰਨੇ ਕੁ ਉਹਨਾਂ ਦੇ ਆਦਮੀ ਸਨ, ਉਹਨਾਂ ਵਿੱਚੋਂ ਬਹੁਤੇ ਮਰ ਗਏ, ਕੁਝ ਦਰਿਆ ਵਿੱਚ ਰੁੜ ਗਏ ਤੇ ਬਾਕੀ ਕੁਝ ਭੱਜ ਕੇ ਦਿੱਲੀ ਜਾ ਕੇ ਉਹਨਾਂ ਸ਼ਿਕਾਇਤ ਕੀਤੀ ਦਿੱਲੀ ਬਾਦਸ਼ਾਹ ਦੇ ਕੋਲ ਕਿ ਸਾਨੂੰ ਗੁਰੂ ਕੇ ਸਿੱਖ ਦੋ ਆਏ, ਬੜਾ ਉਹਨਾਂ ਪਰੇਸ਼ਾਨ ਕੀਤਾ, ਅੱਜ ਤੱਕ ਕਿਸੇ ਰੋਕਿਆ ਨਹੀਂ, ਤੇ ਤੁਹਾਡੇ ਹੁੰਦਿਆਂ ਸਾਡਾ ਇਹ ਹਾਲ ਹੋਵੇ, ਸਾਨੂੰ ਕੋਈ ਆਪਣਾ ਕੰਮ ਨਾ ਚਲਾਉਣ ਦੇਵੇ ਤੇ ਬੜੀ ਮਾੜੀ ਗੱਲ, ਸਾਡੀ ਮਦਦ ਕਰੋ। ਉਸ ਵੇਲੇ ਗੁਰੂ ਕੀ ਸਾਧ ਸੰਗਤ ਪਹਿਲਾਂ ਨਾ ਚਿੱਠੀ ਲਿਖੀ ਹੈ ਬਾਦਸ਼ਾਹ ਨੇ ਤੇ ਉਹਨਾਂ ਵਿੱਚ ਲਿਖਿਆ ਕਿ ਜਾਂ ਤੇ ਇਹ ਸਾਡੇ ਜਿਹੜੇ ਜੋ ਵੀ ਬੰਦੇ ਇੱਥੇ ਕਾਰੋਬਾਰ ਕਰਦੇ ਹਨ, ਤੁਸੀਂ ਇਹਨਾਂ ਨੂੰ ਰੋਕਣਾ ਨਹੀਂ, ਤੇ ਜੇ ਤੁਸੀਂ ਨਹੀਂ ਇਹ ਕੰਮ ਤੋਂ ਇਹਨਾਂ ਨੂੰ ਇਹ ਕੰਮ ਕਰਨ ਦੇਣਾ ਤੇ ਫਿਰ ਸਾਡੇ ਨਾਲ ਜੰਗ ਕਰਕੇ ਵੇਖ ਲਓ। ਤੇ ਮਹਾਂਪੁਰਖਾਂ ਕਿਹਾ ਅਸੀਂ ਜੰਗ ਕਰਨ ਨੂੰ ਤਿਆਰ ਹਾਂ, ਅਸੀਂ ਗੁਰੂ ਕਾ ਹੁਕਮ ਮੰਨਣਾ ਪਰ ਪਾਪ ਨਹੀਂ ਹੋਣ ਦੇਣਾ।
ਇਸ ਕਰਕੇ ਗੁਰੂ ਕੀ ਸਾਧ ਸੰਗਤ, ਉਹ ਪਹਿਲੀ ਟੱਕਰ ਵਿੱਚ ਜਦੋਂ ਇਹ ਕੁਝ ਹੋਇਆ ਕਰੋ, ਉਹ ਚਿੱਠੀ ਆਈ, ਚਿੱਠੀ ਦਾ ਜਵਾਬ ਮਹਾਂਪੁਰਖਾਂ ਵਾਪਸ ਘੱਲਿਆ ਤੇ ਫਿਰ ਉੱਧਰੋਂ ਫੌਜ ਚੜ੍ਹ ਕੇ ਆਈ, ਜਿੱਥੇ ਅੱਜ ਦਰਬਾਰ ਬਣਿਆ ਹੈ, ਸੰਗਤਾਂ ਜਾਣਦੀਆਂ ਹੋ। ਉਸ ਥਾਂ ਤੇ ਸੋਲਾਂ ਕਿੱਲੇ ਬਾਬਾ ਜੀ ਦੀ ਜ਼ਮੀਨ ਉਸ ਸਮੇਂ ਸੀ ਤੇ ਸੋਲਾਂ ਕਿੱਲਿਆਂ ਵਿੱਚ ਹੀ ਘੇਰ ਲਿਆ ਉਹਨਾਂ ਨੇ ਆ ਕਰਕੇ। ਬਹੁਤ ਵੱਡਾ ਮੁਕਾਬਲਾ ਹੋਇਆ, ਜਿਹੜਾ ਆਮ ਸੰਗਤਾਂ ਵਿੱਚ ਭੁਲੇਖਾ ਹੈ ਕਿ ਬਹੁਤੇ ਪਿੰਡਾਂ ਵਿੱਚ ਜਿੱਥੇ ਜਿੱਥੇ ਵੀ ਸੰਗਤਾਂ ਮੰਨਦੀਆਂ ਹਨ ਕਿ ਬਾਬਾ ਜੀ ਸਾਡੇ ਪਿੰਡ ਗਵਾਂ ਛਡਾਉਂਦੇ ਬੁੱਚੜਾਂ ਕੋਲੋਂ ਉਹ ਸਮੇਂ ਸ਼ਹੀਦ ਹੋਏ ਹਨ, ਪਰ ਉਹ ਬਾਬਾ ਜੀ ਦਾ ਪਹਿਲਾ ਮੁਕਾਬਲਾ ਸੀ ਧਰਮ ਦਾ, ਜਿਹਦੇ ਵਿੱਚ ਪਾਪ ਨੂੰ ਰੋਕਣ ਦਾ ਇਹ ਸਤਿਗੁਰਾਂ ਹੁਕਮ ਕੀਤਾ। ਉਸ ਕਾਰਜ ਵਿੱਚ ਸਫਲ ਹੋਏ। ਉਸ ਥਾਂ ਤੇ ਗਊਸ਼ਾਲਾ ਕਾਇਮ ਕੀਤੀ ਹੈ। ਬਾਅਦ ਵਿੱਚ ਉੱਥੇ ਗਊਆਂ ਦੀ ਸੇਵਾ ਹੋਣ ਲੱਗ ਪਈ, ਜਿੱਥੇ ਗਊਆਂ ਨੂੰ ਕੋਹ ਕੋਹ ਕੇ ਮਾਰਦੇ ਸਨ। ਇਸੇ ਤਰ੍ਹਾਂ ਪਹਿਲਾਂ ਲਾਹੌਰ ਵਿੱਚ ਹੋਇਆ ਸੀ ਗੁਰੂ ਨਾਨਕ ਪਾਤਸ਼ਾਹ ਵੇਲੇ, ਆਪ ਜਾਣਦੇ ਹੋ। ਆਪ ਅਸੀਂ ਕਹਿ ਦਿੰਦੇ ਹਾਂ ਅੰਮ੍ਰਿਤਸਰ ਸਿਫਤੀ ਦਾ ਘਰ, ਪਰ ਜਿਹੜਾ ਗੁਰੂ ਅਮਰਦਾਸ ਜੀ ਦਾ ਵੀ ਬਚਨ ਹੋਇਆ ਸੀ ਪਹਿਲਾਂ, ਬਾਅਦ ਵਿੱਚ ਉਹਨਾਂ ਬਖਸ਼ਿਆ। ਪਹਿਲਾਂ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਕਿ ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ, ਕਿ ਜਿੱਥੇ ਇੰਨਾ ਕਹਿਰ ਵਰਤਦਾ ਹੈ, ਲਾਹੌਰ ਸ਼ਹਿਰ ਨਹੀਂ, ਇੱਥੇ ਕਹਿਰ ਵਰਤਦਾ ਹੈ। ਹੁਣ ਗੁਰੂ ਰਾਮਦਾਸ ਜੀ ਦਾ ਉੱਥੇ ਅਵਤਾਰ ਹੋਣਾ ਸੀ, ਇਸ ਕਾਰਨ ਗੁਰੂ ਅਮਰਦਾਸ ਜੀ ਨੇ ਫਿਰ ਜੇ ਲਾਹੌਰ ਦਾ ਸਰਾਪ ਜਿਹੜਾ ਪਹਿਲਾਂ ਵੀ ਆ ਕੇ ਲਾਹੌਰੀਏ ਬਖਸ਼ਾਉਂਦੇ ਰਹੇ, ਗੁਰੂ ਅੰਗਦ ਸਾਹਿਬ ਜੀ ਨੇ ਕਿਹਾ ਗੁਰੂ ਬਾਬੇ ਫਿਟਕੇ ਸੇ ਫਿਟੇ, ਗੁਰੂ ਅੰਗਦ ਕੀਤੇ ਕੂੜਿਆਰੇ, ਗੁਰ ਤੀਜੀ ਪੀੜ੍ਹੀ ਵਿਚਾਰਿਆ ਕਿ ਹੱਥ ਇਹਨਾਂ ਵਿਚਾਰੇ। ਸੋ ਇਸ ਕਰਕੇ ਗੁਰੂ ਰਾਮਦਾਸ ਦੇ ਕਾਰਨ ਗੁਰੂ ਕੀ ਸਾਧ ਸੰਗਤ ਫਿਰ ਉਹ ਲਾਹੌਰ ਨੂੰ ਜਿਹੜਾ ਸੀ ਸ਼ਰਾਬ ਬਖਸ਼ ਕੇ ਉਹਦਾ ਭਾਵ ਜਿਹੜਾ ਸਤਿਗੁਰਾਂ ਨੇ ਫਿਰ ਇੱਦਾਂ ਉੱਥੇ ਕਹਿਰ ਦੀ ਥਾਂ ਅੰਮ੍ਰਿਤ ਬਖਸ਼ ਦਿੱਤਾ। ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ, ਇਹ ਹੁਣ ਉਹਦੇ ਪ੍ਰਥਾਏ ਉਚਾਰਨ ਕੀਤਾ ਹੈ। ਸੋ ਇਸ ਪ੍ਰਕਾਰ ਇੱਥੇ ਵੀ ਜਿਹੜਾ ਸੀ ਮਹਾਂਪੁਰਖਾਂ ਨੇ ਫਿਰ ਉਹ ਪਾਪ ਬੰਦ ਕਰਾਇਆ ਤੇ ਉਸ ਤੋਂ ਬਾਅਦ ਸਤਿਗੁਰੂ ਜਦੋਂ ਵਾਪਸ ਆਏ ਹਨ ਦਿੱਲੀ ਆਗਰੇ ਤੋਂ ਹੋ ਕੇ, ਚੰਦੂ ਨੂੰ ਨੱਥ ਪਾ ਕੇ ਨਾਲ ਲਿਆਂਦਾ ਹੈ, ਹੋਰ ਪਿੰਡਾਂ ਵਿੱਚ ਦੀ ਹੋ ਕੇ ਗੋਇੰਦਵਾਲ ਸਾਹਿਬ, ਫਿਰ ਝੰਡੇਰ ਮਹਾਂਪੁਰਖਾਂ ਵਿੱਚ ਬਾਬਾ ਜੀ ਦੇ ਕੋਲ ਆਏ ਸਥਾਨ ਤੇ, ਉਹ ਮਹਾਂਪੁਰਖਾਂ ਦੀ ਜ਼ਮੀਨ ਜਿੱਥੇ ਉਹਨਾਂ ਬੜਾ ਸਮਾਂ ਤਪ ਕੀਤਾ ਹੈ, ਉੱਥੇ ਦਰਬਾਰ ਬਣਿਆ ਹੈ। ਪੁਰਾਤਨ ਇਹਨਾਂ ਦੇ ਪਰਿਵਾਰ ਦਾ ਜਿਹੜਾ ਘਰ ਵੀ ਹੈ, ਉਹ ਵੀ ਆਪਾਂ ਨੂੰ ਵੱਡਾ ਸਬੂਤ ਮਿਲਦਾ ਹੈ। ਪਿੰਡ ਦੇ ਵਿੱਚ ਉਹ ਜਗ੍ਹਾ ਨੂੰ ਅੱਜ ਕੱਲ੍ਹ ਸੰਧੂਆਂ ਦਾ ਪਰਿਵਾਰ ਵਾਲਾ ਘਰ ਕਿਹਾ ਜਾਂਦਾ ਹੈ। ਸੋ ਇਸ ਪ੍ਰਕਾਰ ਗੁਰੂ ਕੀ ਸਾਧ ਸੰਗਤ ਉਸ ਸਮੇਂ ਤੇ ਫਿਰ ਗੁਰੂ ਕੀ ਸੰਗਤ ਇਹ ਜਦੋਂ ਮਹਾਰਾਜ ਨੇ ਆ ਕੇ ਪੁੱਛਿਆ ਤੇ ਬਾਬਾ ਜੀ ਨੇ ਸਾਰਾ ਹਾਲ ਦੱਸਿਆ, ਮਹਾਰਾਜ ਤੁਹਾਡੀ ਕਿਰਪਾ ਨਾਲ ਐਵੇਂ ਕਾਰਜ ਸਫਲ ਹੋਇਆ। ਸਤਿਗੁਰੂ ਬੜੇ ਪ੍ਰਸੰਨ ਹੋਏ। ਇਹਨਾਂ ਨੂੰ ਨਾਲ ਲੈ ਕੇ ਬਾਬਾ ਸਿਲਵਰਾ ਜੀ, ਬਾਬਾ ਡੋਗਰ ਮਹਾਂਬਲੀ ਜੀ, ਨਾਲੇ ਬੇਨਤੀ ਹੈ ਭਾਈ, ਜਿਹੜਾ ਆਪਾਂ ਬਾਬਾ ਸਿੱਧ ਤੇ ਬਾਬਾ ਡੋਗਰ ਹੀ ਇਕੱਲਾ ਕਹਿੰਦੇ ਹਾਂ, ਮਹਾਂਪੁਰਖਾਂ ਦਾ ਇਹ ਜੀਵਨ ਜਿਹੜਾ ਜਦੋਂ ਸਤਿਗੁਰਾਂ ਹੁਕਮ ਕੀਤਾ ਨਾ, ਨਾਲ ਹੁਕਮ ਕੀਤਾ ਭਾਈ ਅੱਜ ਤੋਂ ਇਹ ਜਿਹੜਾ ਹੈ ਇਹ ਸੇਲਬਰਾਹ ਬੜਾ ਮਹਾਂਪੁਰਖ ਵੱਡਾ ਬਣ ਚੁੱਕਾ ਹੈ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਿਰਪਾ ਦੇ ਨਾਲ ਨਾਲ ਸ਼ਹੀਦ ਪਦਵੀ ਪ੍ਰਾਪਤ ਹੋਈ ਹੈ। ਤੇ ਜਿਹੜੇ ਡੋਗਰ ਨੂੰ ਇੱਕ ਡੋਗਰਾਂ ਦਾ ਮੁੰਡਾ ਕਹਿੰਦੇ ਸੀ, ਮੱਝਾਂ ਚਾਰਨ ਵਾਲਾ, ਤੇ ਉਹਨੂੰ ਮਹਾਂਬਲੀ ਦਾ ਰੁਤਬਾ ਬਖਸ਼ਿਆ। ਮਹਾਂਬਲੀ ਉਹਨੂੰ ਕਿਹਾ ਜਾਂਦਾ ਜੇ ਸੂਰਮਿਆਂ ਦੀਆਂ ਸ਼੍ਰੇਣੀਆਂ ਹਨ। ਪਹਿਲੀ ਸ਼੍ਰੇਣੀ ਸੂਰਮਿਆਂ ਦੀ ਹੈ ਜਿਹੜਾ ਇੱਕ ਨਾਲ ਇੱਕ ਲੜ ਸਕੇ, ਉਹਨੂੰ ਯੋਧਾ ਕਹਿੰਦੇ ਹਨ। ਜਿਹੜਾ ਦਸ ਹਜ਼ਾਰ ਨਾਲ ਮੁਕਾਬਲਾ ਕਰਨ ਦਾ ਜਿਹੜਾ ਬਲ ਰੱਖੇ, ਹੌਸਲਾ ਰੱਖੇ, ਪਿਛਾਂਹ ਨਾ ਹਟੇ ਜਾਂ ਸ਼ਹੀਦ ਹੋ ਜਾਵੇ, ਉਹਨੂੰ ਜਾਂ ਜਿੱਤ ਪ੍ਰਾਪਤ ਕਰੇ, ਉਹਨੂੰ ਮਹਾਂਬਲੀ ਕਿਹਾ ਜਾਂਦਾ ਹੈ। ਦਸ ਹਜ਼ਾਰ ਦੇ ਨਾਲ ਉਹ ਮੁਕਾਬਲਾ ਕਰਕੇ ਜਿੱਤਣ ਵਾਲਾ। ਇਸ ਤੋਂ ਬਾਅਦ ਜਿਹੜਾ ਸੂਰਮਾ ਉਹ ਹੁੰਦਾ ਜਿਹੜਾ ਅਣਗਿਣਤਾਂ ਨਾਲ ਲੜ ਸਕੇ। ਸੋ ਇਹਨਾਂ ਮਹਾਂਪੁਰਖਾਂ ਨੂੰ ਏਡੀਆਂ ਵੱਡੀਆਂ ਸ਼ਕਤੀਆਂ ਬਖਸ਼ੀਆਂ ਹਨ ਗੁਰੂ ਕੀ ਸਾਧ ਸੰਗਤ। ਇਸ ਪ੍ਰਕਾਰ ਫਿਰ ਇਹਨਾਂ ਦਾ ਨਾਂ ਡੋਗਰ ਮਹਾਂਬਲੀ ਜੀ ਕਰਕੇ ਪੂਰਾ ਸਤਿਕਾਰ ਨਾਲ ਬੋਲਣਾ, ਇਹਨਾਂ ਨੂੰ ਯਾਦ ਕਰਨਾ ਜ਼ਰੂਰੀ ਹੈ। ਤੇ ਜਿਹੜੇ ਸਿੱਧ ਸੇਲਬਰਾਹ ਹਨ, ਇਹ ਸਿੱਧ ਉਹ ਹੁੰਦੇ ਹਨ ਜਿਹੜੇ ਰਿੱਧੀਆਂ ਸਿੱਧੀਆਂ ਵਿੱਚ ਰਹਿ ਜਾਂਦੇ ਹਨ। ਇਹ ਠੀਕ ਹੈ ਆਪਣੇ ਵੱਸ ਨਹੀਂ, ਆਮ ਪਿੰਡਾਂ ਵਿੱਚ ਸਾਡੇ ਨਗਰ ਦੇ ਵਿੱਚ ਵੀ ਇਸੇ ਤਰ੍ਹਾਂ ਪਹਿਲਾਂ ਬੋਲਿਆ ਜਾਂਦਾ, ਬਾਬਾ ਸਿੱਧ ਸੇਲਬਰਾਹ ਡੋਗਰ ਪੀਰ ਆਂਦੇ ਸਨ। ਪਰ ਜਿੰਨਾ ਚਿਰ ਨਹੀਂ ਸੀ ਪਤਾ, ਜਦੋਂ ਮਹਾਰਾਜ ਦੇ ਬਚਨ ਆਪਾਂ ਨੂੰ ਪ੍ਰਾਪਤ ਹੋ ਗਏ, ਫਿਰ ਆਪਾਂ ਸਤਿਗੁਰੂ ਕਹਿੰਦੇ ਗਾਵੀਏ ਸੁਣੀਏ ਮਨ ਰਖੀਏ ਭਾਉ। ਫਿਰ ਸੁਣਿਆ ਤੇ ਮੰਨਿਆ, ਮੰਨ ਕੇ ਉਹਦੇ ਸਥਾਨ ਉਹਦੇ ਅਨੁਸਾਰ ਜੀਵਨ ਬਣਾਉਣਾ, ਉਹਦੇ ਅਨੁਸਾਰ ਚੱਲਣਾ, ਇਹ ਗੁਰੂ ਦਾ ਹੁਕਮ ਹੈ, ਗੁਰੂ ਕਿਰਪਾ ਕਰੇ। ਸੋ ਇਸ ਪ੍ਰਕਾਰ ਗੁਰੂ ਕੀ ਸਾਧ ਸੰਗਤ ਫਿਰ ਇਹ ਜਿੱਥੇ ਵੀ ਸਤਿਗੁਰੂ ਪਏ, ਇੱਥੋਂ ਹੋ ਕੇ ਗੋਇੰਦਵਾਲ ਸਾਹਿਬ ਤੋਂ ਪ੍ਰਸੰਨ ਹੋ ਕੇ ਧਰਤੀ ਨੂੰ ਵਰ ਦੇ ਕੇ ਤੇ ਅੱਗੇ ਫਿਰ ਇਹ ਝੰਡੇਰ ਤਰਨ ਤਾਰਨ ਦੇ ਕੋਲ ਜਿਹੜੇ ਹਨ ਉੱਥੇ ਪਹੁੰਚੇ ਹਨ। ਤੇ ਉੱਥੋਂ ਹੋ ਕੇ ਫਿਰ ਅੱਗੇ ਸੰਘੇ ਪਿੰਡ ਆਉਂਦਾ ਹੈ ਨਹਿਰ ਦੇ ਲਾਗੇ, ਉੱਥੇ ਇੱਕ ਉਮਰਾਣਾ ਸੰਤ ਰਹਿੰਦਾ ਹੈ। ਉਹ ਵੀ ਗੁਰੂ ਕਾ ਬੜਾ ਵੱਡਾ ਪ੍ਰੇਮੀ ਭਗਤੀ ਵਾਲਾ ਸੀ। ਉਹਦੇ ਨਾਲ ਸਤਿਗੁਰਾਂ ਨੇ ਬਚਨ ਬਿਲਾਸ ਕੁਝ ਸਮਾਂ ਕੀਤੇ। ਤਰਨ ਤਾਰਨ ਹੋ ਕੇ ਅੰਮ੍ਰਿਤਸਰ ਸਾਹਿਬੋਂ ਹੋ ਕੇ ਲਾਹੌਰ ਜਾ ਕੇ ਚੰਦ ਨੂੰ ਖਤਮ ਕੀਤਾ, ਫਿਰ ਵਾਪਸ ਆਏ ਤੇ ਫਿਰ ਉਸ ਸਮੇਂ ਦੀਪਮਾਲਾ ਦਾ ਸਮਾਂ ਸੀ। ਆਪਾਂ ਕਹਿ ਦਿੰਦੇ ਹਾਂ ਦੀਵਾਲੀ ਵਾਲੇ ਦਿਨ ਮਹਾਰਾਜ ਗਵਾਲੀਅਰ ਦੇ ਕਿਲ੍ਹੇ ਚੋਂ ਰਿਹਾ ਹੋਏ। ਗੁਰੂ ਕੀ ਸੰਗਤ ਦੀਵਾਲੀ ਵਾਲਾ ਦਿਨ ਉਦਣ ਸੀ ਜਿੱਦਣ ਮਹਾਰਾਜ ਸਾਰੇ ਕਾਰਜ ਕਰਕੇ ਫਿਰ ਅੰਮ੍ਰਿਤਸਰ ਤੋਂ ਵਾਪਸ ਆਏ ਹਨ, ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਪਹੁੰਚੇ ਹਨ। ਭਾਈ ਗੁਰਦਾਸ ਬਾਬਾ ਬੁੱਢਾ ਜੀ ਗੁਰੂ ਕੀਆਂ ਸੰਗਤਾਂ ਨੇ ਇਸ ਖੁਸ਼ੀ ਵਿੱਚ ਕਿ ਸਾਡੇ ਸਤਿਗੁਰੂ ਸਾਰੇ ਧਰਮ ਦੇ ਕਾਰਜਾਂ ਵਿੱਚ ਸਫਲ ਹੋ ਕੇ ਆਏ ਹਨ, ਪਰਉਪਕਾਰ ਕਰਕੇ ਇਸ ਖੁਸ਼ੀ ਵਿੱਚ ਵੱਡਾ ਸਮਾਗਮ ਕੀਤਾ ਜਾਵੇ, ਨਾਲ ਗੁਰੂ ਕਾ ਲੰਗਰ ਚਲਾਇਆ ਜਾਵੇ, ਸੋ ਗੁਰੂ ਕਾ ਇਤਿਹਾਸ ਸੁਣਿਆ ਜਾਵੇ, ਨਾਲ ਫਿਰ ਦੀਪਮਾਲਾ ਕੀਤੀ ਗਈ ਖੁਸ਼ੀ ਵਿੱਚ। ਇਸੇ ਪ੍ਰਕਾਰ ਵਿੱਚ ਇਹ ਬਚਨ ਤਾਂ ਆਉਂਦਾ ਹੈ ਕਿ ਕਈ ਭੁਲੇਖੇ ਸਾਨੂੰ ਪਾਏ ਜਾਂਦੇ ਹਨ। ਆਮ ਕਹਿੰਦੇ ਹਾਂ ਕਿ ਜਿਹੜੇ ਰਾਮਚੰਦਰ ਜੀ ਵੇਲੇ ਵੀ ਬਨਵਾਸ ਵੇਲੇ ਵੀ ਦੀਵਾਲੀ ਵਾਲਾ ਦਿਨ ਸੀ, ਬਨਵਾਸ ਕੱਟ ਕੇ ਆਏ ਉਹ ਦਿਨ ਦੀਵਾਲੀ ਨਹੀਂ ਸੀ। ਜਿੱਦਣ ਉਹ ਦੀਵਾਲੀ ਵਾਲਾ ਦਿਨ ਆਇਆ ਉਸ ਦਿਨ ਰਾਮਚੰਦਰ ਜੀ ਨੂੰ ਦੁਬਾਰਾ ਤਾਜਪੋਸ਼ੀ ਕੀਤੀ ਗਈ ਹੈ, ਦੁਬਾਰਾ ਰਾਜ ਮਿਲਿਆ ਬਾਰਾਂ ਸਾਲ ਬਨਵਾਸ ਕੱਟਣ ਤੋਂ ਬਾਅਦ। ਇਹ ਵਾਕਿਆ ਇਹ ਜ਼ਰੂਰ ਹੈ ਕਿ ਦੀਵਾਲੀ ਵਾਲਾ ਦਿਨ ਦੋਵਾਂ ਸੰਬੰਧਾਂ ਨਾਲ ਮਿਲਦਾ ਹੈ, ਪਰ ਉਹ ਇਹ ਜਿਹੜਾ ਭੁਲੇਖਾ ਭਾਵ ਕਿ ਇਹ ਕਾਰਜ ਕਰਨ ਤੋਂ ਬਾਅਦ ਜਦੋਂ ਵੀ ਕੋਈ ਜ਼ਰੂਰਤ ਪੈਂਦੀ ਜਾਂ ਕੋਈ ਸਮਾਂ ਆਉਂਦਾ ਤੇ ਮਹਾਂਪੁਰਖਾਂ ਨੂੰ ਸਤਿਗੁਰੂ ਜੀ ਫਿਰ ਝੰਡੇਰਾਂ ਤੋਂ ਸੱਦ ਲੈਂਦੇ, ਨਾਲ ਲੈ ਕੇ ਜਾਂਦੇ, ਆਮ ਥਾਵਾਂ ਤੇ ਵਿਚਰਦੇ, ਜਿਵੇਂ ਅਟਾਰੀ ਵਾਲੇ ਪਾਸੇ ਜਾਂ ਹੋਰ ਥਾਵਾਂ ਅਨੇਕਾਂ ਥਾਵਾਂ ਤੇ ਮਹਾਂਪੁਰਖ ਗਏ, ਸਤਿਗੁਰੂ ਨਾਲ ਹੀ ਗਏ ਹਨ।
ਸੰਗਤਾਂ ਨੂੰ ਨਿਹਾਲ ਕਰਦੇ ਰਹੇ। ਸੋ ਗੁਰੂ ਕੀ ਸਾਧ ਸੰਗਤ, ਇਸ ਪ੍ਰਕਾਰ ਇਹਨਾਂ ਮਹਾਂਪੁਰਖਾਂ ਦਾ ਜੀਵਨ ਜਿਹੜਾ ਫਿਰ ਅਨੇਕਾਂ ਥਾਵਾਂ ਤੇ ਇਹਨਾਂ ਦੇ ਸਥਾਨ ਬਣੇ ਹਨ। ਕਈ ਕਹਿੰਦੇ ਜੀ ਇਹ ਇੰਨੇ ਸਥਾਨ ਕਿਵੇਂ ਬਣੇ ਜਾਂ ਕੀ ਹੋਇਆ, ਉਹਦਾ ਕਾਰਨ ਹੋਰ ਵਿਸਥਾਰ ਵਿੱਚ ਉਹ ਚੱਲਦਾ ਹੈ ਕਿ ਉਹਦੇ ਵਿੱਚੋਂ ਕੁਝ ਬੇਨਤੀਆਂ ਹਨ ਕਿ ਜਿਵੇਂ ਗਊਆਂ ਨੂੰ ਬੁੱਚੜਾਂ ਤੋਂ ਛਡਾਇਆ, ਕੁਝ ਜਿਹੜੀਆਂ ਲੜਕੀਆਂ ਤੇ ਇਸਤਰੀਆਂ ਸ਼ਾਹੀ ਫੌਜ ਕੋਲੋਂ ਵੀ ਇਹਨਾਂ ਛਡਾਉਣੀਆਂ ਕੀਤੀਆਂ, ਜਿਨ੍ਹਾਂ ਨੂੰ ਬੰਨ੍ਹ ਬੰਨ੍ਹ ਕੇ ਲਈ ਜਾ ਰਹੇ ਸਨ, ਕਿਸੇ ਨੇ ਪੁਕਾਰ ਨਾ ਸੁਣੀ, ਉਸ ਵੇਲੇ ਮਹਾਂਪੁਰਖਾਂ ਨੇ ਉਹਨਾਂ ਨੂੰ ਜਾ ਕੇ ਆਜ਼ਾਦ ਕਰਵਾਇਆ। ਤੇ ਇਸ ਕਰਕੇ ਜਦੋਂ ਉਹਨਾਂ ਨੂੰ ਮਹਾਂਪੁਰਖਾਂ ਕਿਹਾ ਤੁਹਾਡੇ ਕਿੱਥੇ ਕਿੱਥੇ ਤੁਹਾਡੇ ਸਥਾਨ ਹਨ, ਤੁਹਾਨੂੰ ਉੱਥੇ ਛੱਡ ਕੇ ਆਈਏ, ਉਹ ਕਹਿਣ ਲੱਗੀਆਂ ਸਾਡਾ ਕੋਈ ਵੀ ਸਹਾਰਾ ਨਹੀਂ, ਕੋਈ ਸਾਡਾ ਮਾਈ ਬਾਪ ਭੈਣ ਭਰਾ ਹੁੰਦਾ ਸਾਨੂੰ ਆ ਕੇ ਬਚਾਉਂਦਾ, ਸ਼ਾਹੀ ਫੌਜ ਤੋਂ ਡਰਦੇ ਕਿਸੇ ਵੀ ਸਾਡੇ ਵਾਸਤੇ ਵਾਸਤਾ ਨਹੀਂ ਪਾਇਆ, ਤੇ ਇੱਕ ਤੁਸੀਂ ਹੋ ਜਿਨ੍ਹਾਂ ਨੇ ਸਾਨੂੰ ਆਣ ਕੇ ਬਚਾਉਣਾ ਕੀਤਾ। ਸਾਡੇ ਮਾਂ ਪਿਓ ਭੈਣ ਭਰਾ ਸਭ ਕੁਝ ਤੁਸੀਂ ਹੋ, ਅਸੀਂ ਕਿਤੇ ਨਹੀਂ ਜਾਣਾ। ਤੇ ਮਹਾਂਪੁਰਖਾਂ ਕਿਹਾ ਸਾਡਾ ਸਮਾਂ ਜਿਹੜਾ ਇੱਕ ਥਾਂ ਰਹਿਣ ਦਾ ਨਹੀਂ, ਜੰਗਾਂ ਜੁੱਧਾਂ ਦਾ ਵੀ ਸਮਾਂ ਸਤਿਗੁਰਾਂ ਨੇ ਬਖਸ਼ਿਆ ਹੈ, ਹੋਰ ਵੀ ਕਈ ਥਾਈਂ ਵਿਚਰਨਾ ਪੈਂਦਾ ਹੈ। ਤੁਸੀਂ ਜਦੋਂ ਯਾਦ ਕਰੋ ਆਪਣੇ ਜਿੱਥੇ ਸਥਾਨਾਂ ਤੇ ਰਹੀ ਉੱਥੋਂ ਹੀ ਯਾਦ ਕਰੋ, ਅਸੀਂ ਤੁਹਾਡੇ ਕੋਲ ਹਾਜ਼ਰ ਸਮਝੋ, ਤੁਹਾਡੀ ਹਰ ਆਸ ਪੂਰੀ ਹੋਵੇਗੀ। ਇਸ ਪ੍ਰਕਾਰ ਉਹਨਾਂ ਸਥਾਨਾਂ 'ਤੇ ਜਿੱਥੇ ਬੀਬੀਆਂ ਗਈਆਂ, ਬਾਬਾ ਜੀ ਦੇ ਨਾਂ 'ਤੇ ਉਹਨਾਂ ਵੀ ਯਾਦਗਾਰਾਂ ਕਾਇਮ ਕਰਕੇ ਉੱਥੇ ਮੰਨਦੇ ਰਹੇ, ਉਹਨਾਂ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ ਰਹੀਆਂ। ਕੁਝ ਪਿੰਡਾਂ ਵਿੱਚ ਗਏ, ਪ੍ਰੇਮੀਆਂ ਨੂੰ ਤਾਰਿਆ, ਉਸ ਸੰਬੰਧ ਵਿੱਚ ਸਥਾਨ ਬਣੇ। ਇਸ ਪ੍ਰਕਾਰ ਗੁਰੂ ਕੀ ਸਾਧ ਸੰਗਤ ਅਨੇਕਾਂ ਸਥਾਨ ਜਿਹੜੇ ਅਜੇ ਵੀ ਗਿਣੇ ਨਹੀਂ ਜਾ ਰਹੇ। ਇਹ ਤੀਜੀ ਕਿਤਾਬ, ਤੀਜੀ ਐਡੀਸ਼ਨ ਛਪਣ ਤੋਂ ਬਾਅਦ ਵੀ ਅਜੇ ਚੌਂਕ ਥਾਵਾਂ, ਪੰਜਾਂ ਥਾਵਾਂ ਦਾ ਪਤਾ ਲੱਗਾ, ਹੋਰ ਵੀ ਹਨ ਅੱਗੇ, ਪਤਾ ਨਹੀਂ ਮਹਾਂਪੁਰਖਾਂ ਦੀ ਮਹਿਮਾ ਆਪ ਉਹ ਜਾਣਦੇ ਹਨ ਕਿੰਨੇ ਕੁ ਥਾਵਾਂ ਤੇ ਇਹਨਾਂ ਦੇ ਸਥਾਨ ਹਨ। ਕਿਉਂਕਿ ਅਸਲ ਤੇ ਜਿਹੜਾ ਸਤਿਗੁਰੂ ਜੀ ਕਹਿੰਦੇ ਬ੍ਰਹਮ ਗਿਆਨੀ ਕੈ ਮਨ ਹੋਏ ਪ੍ਰਗਾਸ ਜੈਸੇ ਧਰ ਉੱਪਰ ਆਕਾਸ਼, ਜਿਵੇਂ ਧਰਤੀ ਦੇ ਉੱਪਰ ਆਕਾਸ਼ ਛਾਇਆ ਹੋਇਆ ਹੈ ਤੇ ਮਹਾਂਪੁਰਖਾਂ ਦੀ ਮਹਿਮਾ ਵੀ ਇਸ ਤਰ੍ਹਾਂ ਗੁਰੂ ਕੀ ਸਾਧ ਸੰਗਤ ਸਾਰੇ ਛਾਈ ਹੋਈ ਹੈ, ਉਹ ਸਰਬ ਵਿਆਪੀ ਹੋ ਜਾਂਦੇ ਹਨ। ਕਿਉਂਕਿ ਆਤਮਾ ਦੋ ਪ੍ਰਕਾਰ ਦੀ ਦੱਸੀ ਹੈ, ਇੱਕ ਪ੍ਰਤੀ ਇੱਕ ਆਤਮਾ, ਇੱਕ ਹੁੰਦੀ ਹੈ ਸਰਬ ਵਿਆਪੀ ਆਤਮਾ। ਇਹ ਸਰਬ ਵਿਆਪੀ ਆਤਮਾ ਦੇ ਵਿੱਚ ਹੋ ਜਾਂਦੇ ਹਨ ਜਿੱਥੇ ਵੀ ਕੋਈ ਯਾਦ ਕਰੇ। ਕਈ ਵਾਰ ਹੁੰਦਾ ਹੈ ਕਿ ਮਹਾਂਪੁਰਖਾਂ ਦਾ ਸਥਾਨ ਇੱਕ ਥਾਂ ਤੇ ਹੈ ਤੇ ਇੰਨੇ ਥਾਵਾਂ ਤੇ ਕਿਵੇਂ ਸ਼ਕਤੀ ਵਰਤੀ, ਤੇ ਇਹ ਗੁਰਬਾਣੀ ਵਿੱਚ ਵੀ ਆਉਂਦਾ ਹੈ, ਗੁਰਮੁਖ ਪਿਆਰੇ ਜਾਣਦੇ ਹਨ। ਸਤਿਗੁਰਾਂ ਨੇ ਸਾਨੂੰ ਸਮਝਾਉਣ ਵਾਸਤੇ ਕਿਹਾ, ਭਾਈ ਧੁੱਪ ਦੇ ਵਿੱਚ ਸੂਰਜ ਚੜ੍ਹਿਆ ਜਿਵੇਂ ਤੇ ਘੜੇ ਪਾਣੀ ਦੇ ਭਰ ਕੇ ਰੱਖ ਦਈਏ ਤੇ ਜਿਹਦੇ ਵਿੱਚ ਝਾਤੀ ਪਾਓਗੇ ਤੁਹਾਨੂੰ ਸੂਰਜ ਦਿਸੇਗਾ। ਸੂਰਜ ਤੇ ਇੱਕ ਹੈ, ਉਹਦੀ ਸ਼ਕਤੀ ਸਾਰੇ ਉਹਦਾ ਅਕਸ਼ ਪੈਂਦਾ ਹੈ। ਇਸ ਤਰ੍ਹਾਂ ਮਹਾਂਪੁਰਖਾਂ ਦੀ ਸ਼ਕਤੀ ਜਿੱਥੇ ਵੀ ਕੋਈ ਮਨ ਕਰਕੇ ਯਾਦ ਕਰੇ ਉਹ ਹਾਜ਼ਰ ਹਨ।
ਕਈ ਕਹਿ ਦਿੰਦੇ ਪੀਰ ਫਕੀਰ ਵੱਡੇ ਹਨ ਗੁਰੂ ਤੋਂ, ਮਹਾਂਪੁਰਖ ਠੰਡੇ ਹਨ, ਪਰ ਗੁਰੂ ਕੀ ਸਾਧ ਸੰਗਤ ਸਤਿਗੁਰਾਂ ਨੇ ਜਿੱਥੇ ਛੇਤੀ ਤੋਂ ਛੇਤੀ ਵੱਡੇ ਤੋਂ ਵੱਡਾ ਅੜਿਆ ਅੜਿਆ ਕਾਰਜ ਕਰਨਾ, ਉੱਥੇ ਸ਼ਹੀਦਾਂ ਸਿੰਘਾਂ ਦੀ ਡਿਊਟੀ ਲੱਗਦੀ ਹੈ, ਜਿਨ੍ਹਾਂ ਦੇ ਉੱਪਰ ਕੋਈ ਵੀ ਹੋਰ ਕੋਈ ਵੀ ਸ਼ਕਤੀਵਾਨ ਨਹੀਂ ਕਿਹਾ ਜਾ ਸਕਦਾ ਗੁਰੂ ਤੋਂ ਅੱਗੇ। ਇਸ ਪ੍ਰਕਾਰ ਮਹਾਂਪੁਰਖ ਉੱਥੇ ਜਾ ਕੇ ਸਹਾਇਤਾ ਕਰਦੇ ਹਨ। ਜਿਵੇਂ ਵੱਡੀ ਕਮਾਂਡੋ ਹੁੰਦੀ ਹੈ, ਉਹ ਆ ਕੇ ਧਰਮ ਦਾ ਕਾਰਜ ਜਿਹੜਾ ਹੁੰਦਾ, ਇਸੇ ਤਰ੍ਹਾਂ ਮਹਾਂਪੁਰਖ ਉਹ ਸਫਲ ਕਰਦੇ ਗੁਰੂ ਕੀ ਆਗਿਆ ਨਾਲ। ਇੱਕ ਸ਼ਹੀਦ ਸਿੰਘ ਉਹਦੀ ਸ਼ਕਤੀ ਗਿਣੀ ਨਹੀਂ ਜਾਂਦੀ ਕਿੰਨੀ ਕੁ ਹੈ, ਤੇ ਬੇਅੰਤੀ ਫੌਜਾਂ ਸਤਿਗੁਰਾਂ ਦੀਆਂ ਹਨ। ਇਸ ਪ੍ਰਕਾਰ ਗੁਰੂ ਕੀ ਸਾਧ ਸੰਗਤ ਜਦੋਂ ਇਹ ਗੁਰੂ ਕੇ ਮਹਾਰਾਜ ਵਾਲਾ ਜੰਗ ਹੋਣ ਲੱਗਾ ਹੈ, ਇਹ ਇਤਿਹਾਸਕਾਰਾਂ ਨੇ ਕੁਝ ਸਮਾਂ ਅੱਗੇ ਪਿੱਛੇ ਲਿਖਿਆ, ਪਰ ਜਿਹੜੀ ਆਪਾਂ ਨੂੰ ਖੋਜ ਮਿਲੀ ਮਹਾਂਪੁਰਖਾਂ ਦੀ ਕਿਰਪਾ ਨਾਲ, ਉਹਦੇ ਅਨੁਸਾਰ ਸੋਲਾਂ ਸੌ ਬੱਤੀ ਦਾ ਸਮਾਂ ਹੈ ਈਸਵੀ ਦਾ। ਤੇ ਸਤਿਗੁਰੂ ਹਰਗੋਬਿੰਦ ਸਾਹਿਬ ਕਹਿਣ ਲੱਗੇ, ਮਹਾਂਪੁਰਖੋ ਤੁਸੀਂ ਅੱਗੇ ਸੇਵਾ ਬੜੀ ਕਰ ਲਈ ਹੈ, ਹੁਣ ਤੁਸੀਂ ਪਰਮੇਸ਼ਰ ਨੂੰ ਇੱਦਾਂ ਹੀ ਯਾਦ ਕਰੋ ਤੇ ਇਹ ਜੰਗ ਵਿੱਚ ਹੁਣ ਨਾ ਖੇਚਲ ਕਰੋ ਭਾਵੇਂ। ਉਹ ਕਹਿਣ ਲੱਗੇ, ਮਹਾਰਾਜ ਜੀ ਅਸੀਂ ਮਨ ਬਣਾ ਕੇ ਆਏ ਹਾਂ, ਸਾਡੀ ਹਾਜ਼ਰੀ ਇੱਥੇ ਹੀ ਸਫਲ ਕਰਨੀ ਕਰੋ। ਤੇ ਗੁਰੂ ਕੀ ਸਾਧ ਸੰਗਤ ਸਤਿਗੁਰਾਂ ਕਿਹਾ, ਜਿਵੇਂ ਤੁਹਾਡਾ ਫਿਰ ਮਨ ਹੈ ਤੇ ਚੜ੍ਹਦੀ ਕਲਾ ਦੇ ਨਾਲ ਬਾਬਾ ਜੇਠਾ ਜੀ ਤੇ ਬਾਬਾ ਸਿਲਵਰਾ ਜੀ ਇੱਕੋ ਉਮਰ ਦੇ ਸਨ, ਪੰਜਾਸੀ ਪੰਜਾਸੀ ਸਾਲ ਦੀ ਉਸ ਸਮੇਂ ਇਹਨਾਂ ਦੀ ਉਮਰ ਹੈ ਜਦੋਂ ਇਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਬਾਬਾ ਜੇਠਾ ਜੀ ਮੈਦਾਨ ਦੇ ਵਿੱਚ ਜਿੱਥੇ ਟਿੱਬਾ ਸਾਹਿਬ ਗੁਰਦੁਆਰਾ ਉਹਦੇ ਲਾਗੇ ਸ਼ਹੀਦੀ ਪ੍ਰਾਪਤ ਕਰ ਗਏ ਤੇ ਬਾਬਾ ਜੀ ਦਾ ਜਿਹੜਾ ਸੀਸ ਸੀ ਧੜ ਤੋਂ ਵੱਖ ਹੋ ਗਿਆ। ਉਹ ਜਿਹੜੀ ਹੁਣ ਵਾਲੀ ਲਿਖਤ ਇਹਦੇ ਵਿੱਚ ਆਪਾਂ ਨੂੰ ਉਹਦੇ ਪ੍ਰੂਫ ਮਿਲੇ ਹਨ। ਗੁਰੂ ਕੀ ਸਾਧ ਸੰਗਤ ਵਿੱਚ ਦੱਸਿਆ ਹੈ ਕਿ ਮਹਾਂਪੁਰਖਾਂ ਨੇ ਬਾਬਾ ਦੀਪ ਸਿੰਘ ਜੀ ਵਾਂਗੂ ਆਪਣੇ ਇੱਕ ਹੱਥ ਤੇ ਸੀਸ ਟਿਕਾਇਆ ਹੈ। ਵੇਖੋ ਕਿੱਡੀ ਵੱਡੀ ਹਿੰਮਤ ਹੈ ਬਿਰਧ ਅਵਸਥਾ ਦੇ ਵਿੱਚ, ਜਿਹੜਾ ਸੇਲਾ ਸ਼ਸਤਰ ਆਮ ਕੋਈ ਸੂਰਮਾ ਨਹੀਂ ਚਲਾ ਸਕਦਾ, ਕਿਉਂਕਿ ਅੱਗੇ ਪਿੱਛੇ ਸੱਜੇ ਖੱਬੇ ਉਹ ਸਾਰੇ ਪਾਸੇ ਚੌ ਬੰਨੀ ਮਾਰ ਕਰਦਾ ਹੈ, ਜਿੱਧਰ ਵੀ ਜ਼ਰੂਰਤ ਪਵੇ ਬਹੁਤ ਚੁਸਤੀ ਤੇ ਫੁਰਤੀ ਦੀ ਲੋੜ ਹੁੰਦੀ ਹੈ। ਇਸ ਕਰਕੇ ਮਹਾਂਪੁਰਖਾਂ ਨੇ ਜ਼ਿਆਦਾ ਸੇਲਾ ਸ਼ਸਤਰ ਵਰਤਿਆ ਹੈ। ਕਈ ਕਹਿ ਦਿੰਦੇ ਸੇਲਵਰਾ ਇਹਨਾਂ ਦਾ ਨਾਂ ਤਾਂ ਰੱਖਿਆ ਗਿਆ ਸੇਲਾ ਚਲਾਉਣ ਕਰਕੇ, ਪਰ ਗੁਰੂ ਕੀ ਸਾਧ ਸੰਗਤ ਇਹ ਨਾਂ ਜਿਹੜਾ ਹੈ ਇਹ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਦੱਸਿਆ ਹੈ, ਆਪਣੇ ਜੋ ਰਸਨਾ ਤੋਂ ਇਹਨਾਂ ਦਾ ਸਾਰਾ ਜੀਵਨ ਦੱਸਿਆ ਹੈ ਕਿ ਇਹਨਾਂ ਦਾ ਨਾਂ ਸੇਲਵਰਾ ਸੀ। ਪਿਛਲੇ ਜਨਮ ਦਾ ਨਾਂ ਇਹਨਾਂ ਦਾ ਲਖਪਤ ਸ਼ਾਹੂਕਾਰ ਹੈ, ਇੱਕ ਜਨਮ ਹੋਰ ਹੋਇਆ ਹੈ ਦੋ ਸਾਲਾਂ ਦਾ। ਇਸ ਪ੍ਰਕਾਰ ਤਿੰਨਾਂ ਜਨਮਾਂ ਦਾ ਹਾਲ ਸੁਣਾ ਕੇ ਮਹਾਂਪੁਰਖਾਂ ਨੇ ਸੰਗਤਾਂ ਨੂੰ ਨਿਹਾਲ ਕੀਤਾ। ਤੇ ਗੁਰੂ ਕੀ ਸਾਧ ਸੰਗਤ ਇਹ ਫਿਰ ਅਨੇਕਾਂ ਥਾਵਾਂ ਤੇ ਇਸ ਤਰ੍ਹਾਂ ਧਰਮ ਦਾ ਕੰਮ ਕਰਦੇ ਹੋਏ ਇਸ ਧਰਤੀ ਜਦੋਂ ਇਹ ਜੰਗ ਵਿੱਚ ਇਹਨਾਂ ਹਿੱਸਾ ਲਿਆ ਤੇ ਦੂਰ ਤੱਕ ਇੱਥੋਂ ਤੱਕ ਇਹ ਦੁਸ਼ਮਣਾਂ ਦਾ ਇਹਨਾਂ ਨੇ ਪਿੱਛਾ ਕੀਤਾ। ਜਦੋਂ ਜੰਗ ਫਤਿਹ ਹੋ ਗਿਆ ਤੇ ਮਹਾਂਪੁਰਖ ਬਾਬੇ ਡੋਗਰ ਜੀ ਡੋਗਰ ਮਹਾਂਬਲੀ ਨੂੰ ਕਹਿਣ ਲੱਗੇ, ਡੋਗਰ ਮਹਾਬਲੀ ਜੀ, ਹੁਣ ਜਿੰਨਾ ਸਤਿਗੁਰਾਂ ਨੇ ਆਪਣਾ ਹੀ ਕੋਲੋਂ ਕੰਮ ਕਰਾਉਣਾ, ਸੇਵਾ ਕਰਾਉਣੀ ਸੀ, ਉਹ ਸੇਵਾ ਪੂਰੀ ਹੋ ਚੁੱਕੀ ਹੈ। ਹੁਣ ਇੱਥੇ ਆਪਣਾ ਸਰੀਰ ਜਿਹੜਾ ਸ਼ਾਂਤ ਕਰ ਦਈਏ। ਆਪਣੀ ਮਰਜ਼ੀ ਦੇ ਨਾਲ ਉਹਨਾਂ ਨੇ ਇਸ ਥਾਂ ਕੇ ਆਪਣਾ ਸੀਸ ਟਿਕਾਇਆ ਤੇ ਆਪਣੇ ਬਿਰਾਜਮਾਨ ਹੋ ਗਏ, ਸਰੀਰ ਨੂੰ ਕਰਕੇ ਬਿਰਾਜਮਾਨ ਤੇ ਇੱਥੇ ਫਿਰ ਸ਼ਾਂਤ ਹੋ ਗਏ। ਸੋਲਾਂ ਸੌ ਬੱਤੀ ਦਾ ਸਮਾਂ, ਜਿਵੇਂ ਪੁਰਾਤਨ ਲਿਖਤ ਵਿੱਚ ਲਿਖਿਆ ਸੀ ਕਿ ਪੰਜਾਸੀ ਸਾਲ ਦੀ ਉਮਰ ਹੋਵੇਗੀ ਇਹਨਾਂ ਦੀ, ਉਸੇ ਅਨੁਸਾਰ ਉਹ ਸਮਾਂ ਜਿਹੜਾ ਬਣਿਆ। ਸਤਿਗੁਰੂ ਜੀ ਜੰਗ ਯੁੱਧ ਦੇ ਸਮੇਂ ਤੋਂ ਵਿਹਲੇ ਹੋ ਕੇ ਜ਼ਖਮੀਆਂ ਦੀ ਸੰਭਾਲ ਕਰਕੇ, ਦੂਜਿਆਂ ਸਿੱਖਾਂ ਸ਼ਹੀਦਾਂ ਦਾ ਸੰਸਕਾਰ ਕਰਕੇ, ਮੁਸਲਮਾਨਾਂ ਦੇ ਜਿਹੜੇ ਉਹ ਖਤਮ ਹੋਏ ਸਨ ਉੱਥੇ ਫੌਜੀ, ਉਹਨਾਂ ਨੂੰ ਦਬਾ ਕੇ, ਸਭ ਕੁਝ ਜਾਣਦੇ ਹੋ ਆਪ, ਫਿਰ ਇਸ ਸਥਾਨ ਤੇ ਆਏ। ਇਸ ਤੇ ਉਹ ਜਾਣੀ ਜਾਣ ਸਨ। ਆਉਂਦਿਆਂ ਨੂੰ ਇਸ ਥਾਂ ਤੇ ਸੱਪ, ਸ਼ੇਰ ਤੇ ਬਾਜ ਮਹਾਂਪੁਰਖਾਂ ਦੇ ਮ੍ਰਿਤਕ ਸਰੀਰਾਂ ਦੇ ਲਾਗੇ ਉਹ ਬੈਠੇ ਹਨ ਤੇ ਸਿੱਖ ਵੇਖ ਕੇ ਹੈਰਾਨ ਹੋ ਗਏ। ਸਤਿਗੁਰੂ ਜੀ ਕਹਿੰਦੇ, ਕਿਉਂ ਰੁਕ ਗਏ? ਕਹਿੰਦੇ, ਮਹਾਰਾਜ, ਇਹ ਤਿੰਨੇ ਮਾਰੂ ਜਾਨਵਰ ਹਨ, ਇਹ ਕਿਵੇਂ ਇੱਥੇ ਹਨ? ਮਹਾਰਾਜ ਕਹਿਣ ਲੱਗੇ, ਜਿਹੜੇ ਕਾਰਜ ਨੂੰ ਆਏ ਪਹਿਲਾਂ ਉਹ ਕਰ ਲਈਏ, ਫਿਰ ਤੁਹਾਨੂੰ ਇਹਦੇ ਬਾਰੇ ਦੱਸਿਆ ਜਾਵੇਗਾ। ਗੁਰੂ ਕੀ ਸਾਧ ਸੰਗਤ ਆਪਣੇ ਹੱਥੀਂ ਮਹਾਰਾਜ ਜੀ ਨੇ, ਛੇਵੇਂ ਪਾਤਸ਼ਾਹ ਜੀ ਨੇ ਸੰਸਕਾਰ ਕਰਾਇਆ ਮਹਾਂਪੁਰਖਾਂ ਦਾ, ਨਾਲ ਲੱਗ ਕੇ ਨਾਲ ਆਪ ਉਹਨਾਂ ਦੇ ਸੇਵਾ ਕੀਤੀ ਸਰੀਰਾਂ ਦੀ। ਤੇ ਗੁਰੂ ਕੀ ਸੰਗਤ ਫਿਰ ਉਸ ਵੇਲੇ ਇਹਨਾਂ ਤਿੰਨਾਂ ਜਾਨਵਰਾਂ ਨੇ ਆਪਣਾ ਸਰੀਰ ਜਿਹੜਾ ਸੀ ਤਿਆਗ ਦਿੱਤਾ ਤੇ ਫਿਰ ਮਹਾਰਾਜ ਨੇ ਉਹਨਾਂ ਦੀ ਵੀ ਇਹ ਅੰਤਮ ਕਿਰਿਆ, ਅੰਤਮ ਸੰਸਕਾਰ ਨਾਲ ਹੀ ਕੀਤਾ ਹੈ। ਤੇ ਉਸ ਵੇਲੇ ਕਿਹਾ ਕਿ ਭਾਈ ਇਹਨਾਂ ਦਾ ਵੱਡਾ ਇਸ ਵਿੱਚ ਯੋਗਦਾਨ ਹੈ, ਪਿਛਲੇ ਜਨਮ ਵਿੱਚ ਇਹ ਮਹਾਂਪੁਰਖਾਂ ਦੇ ਸੇਵਾਦਾਰ ਸਨ, ਸੇਵਾ ਵਿੱਚ ਕੋਈ ਕਮੀ ਰਹਿ ਗਈ, ਉਹਦੇ ਕਾਰਨ ਮਨ ਦੀ ਵਾਸ਼ਨਾ ਇਹਨਾਂ ਦੀ ਅੰਤਮ ਸਮੇਂ ਫਿਰ ਮਹਾਂਪੁਰਖਾਂ ਦੇ ਚਰਨਾਂ ਵਿੱਚ ਇਹ ਅਰਦਾਸ ਕੀਤੀ ਕਿ ਸਾਨੂੰ ਮਹਾਂਪੁਰਖੋ ਇਹ ਹੁਣ ਬਖਸ਼ਣਾ ਕਰੋ, ਸਾਡਾ ਜਿਹੜਾ ਪਾਪ ਹੋਇਆ ਹੈ, ਵਾਧ ਘਾਟ ਹੋਈ ਹੈ, ਇਸ ਜਨਮ ਦੇ ਵਿੱਚ ਆ ਕੇ ਉਹ ਸਾਡੀ ਹਾਜ਼ਰੀ ਦੇ ਵਿੱਚ ਇਹਨਾਂ ਦਾ ਲੇਖਾ ਪੂਰਾ ਹੋਣਾ ਸੀ। ਇੱਥੇ ਤਾਂ ਆਏ ਇਸ ਬਹਾਨੇ ਕਿ ਇਹਨਾਂ ਦੇ ਮ੍ਰਿਤਕ ਸਰੀਰ ਪਏ ਹੋਏ ਹਨ ਜੰਗਲ ਦੇ ਵਿੱਚ, ਜੰਗਲ ਧਰਤੀ ਸੀ, ਕੋਈ ਹੋਰ ਜਾਨਵਰ ਆ ਕੇ ਇਹਨਾਂ ਦੇ ਸਰੀਰਾਂ ਦਾ ਨੁਕਸਾਨ ਨਾ ਕਰੇ, ਨਰਾਦਰੀ ਨਾ ਹੋਵੇ, ਇਹਨਾਂ ਦੇ ਸਰੀਰਾਂ ਦੀ ਰਾਖੀ ਕੀਤੀ ਹੈ, ਨਾ ਪਹਿਰਾ ਦਿੱਤਾ ਹੈ। ਸਿੱਖਾਂ ਨੂੰ ਤਸੱਲੀ ਕਰਾ ਦਿੱਤੀ। ਫਿਰ ਕਹਿਣ ਲੱਗੇ, ਭਾਈ ਕੋਈ ਐਸਾ ਗੁਰਮੁਖ ਪਿਆਰਾ ਹੌਸਲਾ ਕਰਕੇ ਦੱਸੇ, ਉਹ ਇੱਥੇ ਆਪਣਾ ਪਰਿਵਾਰ ਲੈ ਕੇ ਆਵੇ ਤੇ ਮਹਾਂਪੁਰਖਾਂ ਦੀ ਬਹੁਤ ਵੱਡੀ ਕਮਾਈ ਕਿੰਨੇ ਸਤਿਗੁਰਾਂ ਤੋਂ ਇਹਨਾਂ ਨੂੰ ਬਖਸ਼ਿਸ਼ ਹੋਈ ਹੈ। ਗੁਰੂ ਨਾਨਕ ਪਾਤਸ਼ਾਹ ਜੀ ਤੋਂ ਪਹਿਲਾਂ ਵੀ ਇਹਨਾਂ ਦਾ ਜਿਹੜਾ ਸੀ ਮਹਾਂਪੁਰਖਾਂ ਨੇ ਉਹ ਜ਼ਿਕਰ ਕੀਤਾ ਹੈ, ਉਹਨਾਂ ਦੇ ਬਚਨ ਹੋਏ ਸਨ, ਬਹੁਤ ਵੱਡਾ ਮਹਾਂਪੁਰਖ ਹੋਵੇਗਾ। ਇਸ ਪ੍ਰਕਾਰ ਇਹਨਾਂ ਦੇ ਨਾਂ ਦਾ ਇੱਕ ਨਗਰ ਵਸਾਉਣਾ ਹੈ। ਤੇ ਦਾਸ ਦੇ ਮਨ ਵਿੱਚ ਕਈ ਵਾਰ ਇਹ ਵਿਚਾਰ ਆਉਂਦੀ ਕਿ ਸਾਡਾ ਭੁਲੇਖਾ ਕੱਢਣ ਵਾਸਤੇ ਹੀ ਮਹਾਰਾਜ ਨੇ ਇਹ ਪਰਉਪਕਾਰ ਕਰਕੇ ਇਹ ਜਿਹੜਾ ਤੁਹਾਡਾ ਨਗਰ ਵਸਾਇਆ ਹੈ ਸੇਲਬਰਾਹ, ਕਿ ਸੰਗਤ ਨੂੰ ਪਤਾ ਲੱਗ ਜਾਵੇ ਬਾਬਾ ਜੀ ਦਾ ਸ਼ਹੀਦੀ ਸਥਾਨ ਕਿਹੜਾ ਹੈ। ਤੇ ਜਿਹੜੀ ਇਹਨਾਂ ਦੀ ਮਹਾਂਪੁਰਖਾਂ ਦੀ ਨਿਸ਼ਾਨੀ ਹੈ, ਉਹ ਮੈਂ ਬਹੁਤਾ ਦਾਅਵੇ ਨਾਲ ਤੇ ਨਹੀਂ ਕਹਿ ਸਕਦਾ, ਪਰ ਅਨੁਮਾਨ ਵੱਧ ਤੋਂ ਵੱਧ ਹੈ। ਜਿਹੜਾ ਸਤਿਗੁਰਾਂ ਸ਼ਬਦ ਰਚਿਆ ਹੈ, ਸਤਿਗੁਰ ਸੇਵੇ ਸੇ ਮਹਾਂਪੁਰਖ ਸੰਸਾਰੇ, ਉਹ ਵੀ ਬਾਬਾ ਸੇਲਬਰਾਹ ਮਹਾਂਪੁਰਖਾਂ ਦੇ ਪਰਥਾਏ ਗੁਰੂ ਅਮਰਦਾਸ ਮਹਾਰਾਜ ਜੀ ਨੇ ਰਚਨਾ ਕੀਤੀ ਹੈ। ਅੱਗੇ ਮਹਾਰਾਜ ਦੀ ਮਹਿਮਾ ਮਹਾਰਾਜ ਜਾਣਦੇ ਹਨ, ਪਰ ਗੁਰੂ ਕੀ ਸਾਧ ਸੰਗਤ ਐਡਾ ਵੱਡਾ ਇਹਨਾਂ ਦਾ ਪਰਉਪਕਾਰ ਹੈ, ਸਤਿਗੁਰਾਂ ਦੀ ਰਹਿਮਤ ਹੈ। ਧੰਨ ਆਪ ਜੀ ਦੇ ਇਹ ਜਿਹੜੇ ਉਦਮ ਕੀਤੇ ਹੋਏ ਇਹ ਸਮਾਗਮ ਮਨਾਉਣੇ, ਜੋ ਅੱਜ ਤੱਕ ਇਹ ਗੁਰੂ ਕੀ ਮਰਜ਼ਾਦਾ ਵਿੱਚ ਆ ਕਰਕੇ, ਕਿਉਂਕਿ ਪਹਿਲਾਂ ਵੀ ਸੰਗਤਾਂ ਬਹੁਤ ਮੰਨਦੀਆਂ ਸਨ, ਪਰ ਜਿਵੇਂ ਹੁਣ ਆਪ ਜੀ ਮਰਜ਼ਾਦਾ ਅਨੁਸਾਰ ਚੱਲ ਕੇ ਮਹਾਂਪੁਰਖਾਂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ, ਕਿਉਂਕਿ ਜਿਹੜੇ ਗੁਰੂ ਕੀ ਆਗਿਆ ਵਿੱਚ ਚੱਲਣਾ ਉਹਦਾ ਵਾਧਾ ਹੋ ਜਾਂਦਾ, ਉਹ ਲੇਖੇ ਵਿੱਚ ਗੱਲ ਆ ਜਾਂਦੀ ਹੈ। ਕਿਉਂਕਿ ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ, ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਬਲ ਭੰਨੇ, ਉਪਦੇਸ਼ ਜੇ ਦਿੱਤਾ ਸਤਿਗੁਰੂ ਸੋ ਸੁਣਿਆ ਸਿੱਖੀ ਕੰਨੇ। ਇਸ ਕਰਕੇ ਜਿਹੜਾ ਸੁਣ ਕੇ ਗੁਰੂ ਕੇ ਬਚਨ ਨੂੰ ਮੰਨ ਲੈਂਦਾ ਹੈ ਤੇ ਗੁਰੂ ਉਹਦੇ ਤੇ ਅਤੀ ਪ੍ਰਸੰਨ ਹੁੰਦੇ ਹਨ। ਇੱਥੋਂ ਤੱਕ ਸਤਿਗੁਰਾਂ ਨੇ ਜਿਨ੍ਹਾਂ ਨੇ ਸਤ ਬਚਨ ਕਹਿ ਕੇ ਮੰਨਿਆ, ਉਹ ਆਪਣੇ ਸਿੰਘਾਸਨ ਨੂੰ ਛੱਡ ਕੇ ਉਹਨਾਂ ਨੂੰ ਸਿੰਘਾਸਨ ਬਖਸ਼ਣ ਵਾਸਤੇ ਤਿਆਰ ਹੋ ਗਏ। ਗੁਰੂ ਨੂੰ ਇੰਨਾ ਪਿਆਰ ਹੈ ਸਿੱਖਾਂ ਦੇ ਨਾਲ। ਤੇ ਇਹ ਮਹਾਰਾਜ ਕਿਰਪਾ ਕਰੇ। ਸੋ ਇੰਨੇ ਬਚਨ ਕਹਿੰਦੇ ਹੋਏ ਹੀ ਆਪ ਜੀ ਤੋਂ ਖਿਮਾ ਦੇ ਜਾਚਕਾਂ ਪ੍ਰਬੰਧਕਾਂ ਦਾ ਧੰਨਵਾਦ ਹੈ। ਇੰਨੇ ਜੋਗੇ ਤੇ ਨਹੀਂ, ਸੰਗਤ ਵਿੱਚ ਬਹਿਣ ਦੀ ਵੀ ਸਾਨੂੰ ਇਜਾਜ਼ਤ ਨਹੀਂ, ਪਰ ਗੁਰੂ ਕੀ ਸਾਧ ਸੰਗਤ ਗੁਰਮੁਖਾਂ ਪਿਆਰਾਂ ਦਾ ਹੁਕਮ ਹੋਇਆ ਸੀ ਕਿ ਜ਼ਰੂਰ ਸੰਗਤਾਂ ਦੇ ਦਰਸ਼ਨ ਕਰਨੇ ਹਨ। ਸਮਾਂ ਤੇ ਸਾਨੂੰ ਜਿਨ੍ਹਾਂ ਨੇ ਦੱਸਿਆ ਸ਼ਾਇਦ ਪਤਾ ਨਹੀਂ ਉੱਤੇ ਵੀ ਹੋ ਗਿਆ ਹੋਵੇ, ਪਰ ਉਹਨਾਂ ਅਜੇ ਤੱਕ ਆਣ ਕੇ ਹੁਕਮ ਨਹੀਂ ਕੀਤਾ। ਤੇ ਦਾਸ ਚਾਹੁੰਦਾ ਹੋਰ ਵੀ ਸਿੰਘਾਂ ਨੇ ਜਿਨ੍ਹਾਂ ਸੇਵਾ ਕਰਨੀ ਬੁਲਾ ਰਿਆਂ ਨੇ, ਉਹਨਾਂ ਦਾ ਸਮਾਂ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਮਹਾਂਪੁਰਖਾਂ ਦੇ ਝਨੇਰ ਮਹਾਂਪੁਰਖਾਂ ਵਿੱਚੋਂ ਵੀ ਸੰਗਤ ਆਈ ਹੈ, ਬਾਬਾ ਮੁਖਤਾਰ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵੱਡਾ ਪਰਉਪਕਾਰ ਕਰਕੇ ਆਪਣੇ ਸਾਹਮਣੇ ਇਹ ਸਭ ਕੁਝ ਲਿਆਂਦਾ, ਤੇ ਉਹ ਨਾਲ ਇਹ ਕਹਿ ਦਿੰਦੇ ਹਨ ਕਿ ਅਸੀਂ ਕੁਝ ਵੀ ਨਹੀਂ ਕੀਤਾ। ਤੇ ਗੁਰੂ ਕੀ ਸਾਧ ਸੰਗਤ ਮਹਾਰਾਜ ਕਿਰਪਾ ਕਰੇ, ਉਹਨਾਂ ਨੂੰ ਤੰਦਰੁਸਤੀ ਬਖਸ਼ੇ। ਤੇ ਨਾਲ ਮਹਾਂਪੁਰਖ ਬਾਬਾ ਬਿਧੀ ਚੰਦੀਏ, ਬਾਬਾ ਦਇਆ ਸਿੰਘ ਜੀ, ਬਾਬਾ ਬਿਧੀ ਚੰਦ ਦੀ ਅੰਸ਼ ਬੰਸ, ਉਹਨਾਂ ਵੱਲੋਂ ਵੱਡਾ ਪਰਉਪਕਾਰ ਹੋਇਆ, ਜਿਨ੍ਹਾਂ ਨੇ ਆਪਣਾ ਆਸ਼ੀਰਵਾਦ ਬਖਸ਼ ਕੇ ਤੇ ਆਪਾਂ ਨੂੰ ਇੱਥੋਂ ਤੱਕ ਚਾਨਣਾ ਬਖਸ਼ ਕੇ ਉਦਮ ਬਖਸ਼ਿਆ ਬਾਬਾ ਮੁਖਤਾਰ ਸਿੰਘ ਜੀ ਨੂੰ। ਤੇ ਅਨੇਕਾਂ ਪਿੰਡਾਂ ਵਿੱਚ ਕੋਲੋਂ ਉਹਨਾਂ ਨੇ ਮਾਇਆ ਵੀ ਖਰਚੀ, ਸਮਾਂ ਵੀ ਇੱਧਰ ਲਾਇਆ, ਨਾਲ ਸੰਗਤਾਂ ਨੂੰ ਲਿਆਣਾ ਕੀਤਾ। ਤੇ ਉੱਨੀ ਸੌ ਪਚਾਨਵੇਂ ਤੋਂ ਅੱਜ ਤੱਕ ਸਮਾਂ ਗਿਣ ਲਓ, ਇਸੇ ਮਹਾਂਪੁਰਖਾਂ ਦੀ ਸੇਵਾ ਵਿੱਚ ਇੰਨਾ ਕੁ ਜੋ ਪ੍ਰਾਪਤ ਹੋਇਆ ਸੰਗਤਾਂ ਨਾਲ ਸਾਂਝਾ ਕੀਤਾ ਗਿਆ, ਜੋ ਤੀਜੀ ਐਡੀਸ਼ਨ ਵਿੱਚੋਂ ਆਪ ਪ੍ਰਾਪਤ ਕਰ ਸਕਦੇ ਹੋ। ਸੋ ਮਹਾਂਪੁਰਖਾਂ ਦੀ ਇੰਨੀ ਹੀ ਹਾਜ਼ਰੀ ਦੇ ਵਿੱਚ, ਗੁਰੂ ਕੀ ਹਾਜ਼ਰੀ ਵਿੱਚ ਜੋ ਕੁਝ ਬੋਲਿਆ ਗਿਆ, ਅਨੇਕਾਂ ਭੁੱਲਾਂ ਹੋਈਆਂ।